ਧੰਨ ਧੰਨ ਸਤਿਗੁਰੂ ਰਾਮਦਾਸ ਮਹਾਰਾਜ ਬਿਲਾਵਲ ਰਾਗ ਦੇ ਅੰਦਰ ਆਪਣੀ ਮੁਬਾਰਕ ਰਸਨਾ ਤੋਂ ਦਰਗਾਹੀ ਬਚਨ ਉਚਾਰਨ ਕਰਕੇ ਸਾਨੂੰ ਬਖਸ਼ਿਸ਼ ਕਰਦੇ। ਮਹਾਰਾਜ ਕਿਰਪਾ ਕਰਦੇ ਨੇ ਬਿਲਾਵਲ ਰਾਗ ਦੇ ਅੰਦਰ ਸਤਿਗੁਰੂ ਰਾਮਦਾਸ ਦਾਤਾਰ ਪ੍ਰਭੂ ਜੀ ਜੀਵਾਂ ਨੂੰ ਸਮਝਾਉਂਦੇ ਨੇ ਕਿ ਪਰਮਾਤਮਾ ਨੂੰ ਪ੍ਰਾਪਤ ਕਰਨ ਦੀ, ਪਰਮਾਤਮਾ ਨੇ ਨਾਮ ਨੂੰ ਹਿਰਦੇ 'ਚ ਵਸਾਉਣ ਦੀ, ਪ੍ਰਭੂ ਨੂੰ ਹਿਰਦੇ 'ਚ ਪ੍ਰਗਟਾਉਣ ਦੀ ਅੰਦਰ ਤੀਬਰ ਇੱਛਾ ਹੈ। ਹਿਰਦੇ ਦੇ ਅੰਦਰ ਪ੍ਰਭੂ ਦੇ ਬਚਨ ਸੁਣੇ ਨੇ ਤੇ ਹਿਰਦੇ ਦੇ ਅੰਦਰ ਅਨਿਆਲਾ ਤੀਰ ਵੱਜਿਆ। ਗੁਰੂ ਅਮਰਦਾਸ ਮਹਾਰਾਜ ਜੀ ਦੀ ਚਰਨ ਸ਼ਰਨ ਵਿੱਚ ਆ ਕਰਕੇ ਗੁਰੂ ਨੇ ਤਰੁੱਠ ਕਰਕੇ ਜੋ ਬਚਨ ਕਹੇ, ਉਹਨਾਂ ਨੂੰ ਕਮਾਉਂਦਿਆਂ ਹੋਇਆਂ, ਹਿਰਦੇ 'ਚ ਵਸਾਉਂਦਿਆਂ ਹੋਇਆਂ ਉਸ ਅਕਾਲ ਪੁਰਖ ਵਾਹਿਗੁਰੂ ਨਿਰਗੁਣ ਦੇ ਨਾਲ ਸਤਿਗੁਰੂ ਰਾਮਦਾਸ ਮਹਾਰਾਜ ਕਹਿੰਦੇ ਗੁਰੂ ਨੇ ਕਿਰਪਾ ਕਰਕੇ ਮਿਲਾ ਦਿੱਤਾ ਹੈ। ਜਿਹੜੀ ਅੰਦਰ ਪਿਆਸਾ ਉੱਠੀ ਸੀ, ਹੇ ਜਗਿਆਸੂ, ਹੇ ਗੁਰਸਿੱਖ ਪਿਆਰੇ, ਤੇਰੇ ਅੰਦਰ ਦੀ ਭਾਵਨਾ, ਤੇਰੇ ਅੰਦਰ ਦੀ ਕਾਂਸਾ, ਤੇਰੇ ਅੰਦਰ ਦੇ ਖਿਆਲਾਤ ਇਸ ਤਰ੍ਹਾਂ ਹਿਰਦੇ 'ਚੋਂ ਉਤਪੰਨ ਹੋਵਣ ਜਿਵੇਂ ਪਿਆਸ ਨਾਲ ਮਨੁੱਖ ਤੜਫਦਾ ਹੈ ਨਾ, ਤੇ ਤੂੰ ਵੀ ਪ੍ਰਭੂ ਨੂੰ ਆਰਾਧਨ ਲਈ, ਪ੍ਰਭੂ ਦੇ ਮਿਲਾਪ ਲਈ ਤੜਫੇ ਤੇ ਅਰਜ਼ੋਈਆਂ ਕਰੇ। ਕਿਰਪਾ ਜਲ ਦੇਹੋ ਨਾਨਕ ਸਾਰੰਗ ਕੋ, ਹੋਏ ਜਾਤੀ ਤੇਰੇ ਨਾਏ ਵਾਸਾ। ਮਹਾਰਾਜ ਇੱਕ ਪਪੀਹੇ ਦੀ ਨੁਮਾ ਸਵਾਂਤੀ ਬੂੰਦ ਨੂੰ ਪ੍ਰਾਪਤ ਹੁੰਦੀ ਏ, ਉਹਨੂੰ ਸ਼ਾਂਤੀ ਮਿਲਦੀ ਏ। ਤੁਸੀਂ ਆਪਣੀ ਕਿਰਪਾ ਦਾ ਜਲ ਦਿਓ। ਮਨ ਦਾ ਬਬੀਹਾ ਜਿਹੜਾ ਨੋ ਪਿਰੋ ਪਿਰੋ ਰੱਟ ਲਾਈਏ, ਯਾਦ ਕਰਦਾ, ਤੜਫਦਾ, ਤਰਸਦਾ ਹੈ, ਆਪਣੀ ਰਹਿਮਤ ਦਾ ਜਲ ਦਿਓ। ਮਹਾਰਾਜ ਗੁਰੂ ਰਾਮਦਾਸ ਸਾਹਿਬ ਕਿਰਪਾ ਕਰਦੇ, ਅੰਤਰ ਪਿਆਸ ਉਠੀ ਪ੍ਰਭ ਕੇਰੀ। ਅੰਤਸ਼ਕਰਨ ਦੇ ਅੰਦਰ ਹਿਰਦੇ ਦੇ ਵਿੱਚ ਪਿਆਸਾ ਉੱਠੀ ਹੈ, ਉਤਪੰਨ ਹੋਈ ਹੈ ਪ੍ਰਭੂ ਨੂੰ ਪਾਉਣ ਵਾਸਤੇ, ਪ੍ਰਭੂ ਦੀ ਪ੍ਰਾਪਤੀ ਲਈ। ਹੁਣ ਅੰਦਰ ਦੀ ਪਿਆਸ ਬੁਝੇ ਕਿਵੇਂ? ਜਦੋਂ ਨਾਮ ਜਲ ਅੰਦਰ ਉਤਰੇਗਾ ਫਿਰ ਜਨਮਾਂ ਜਨਮਾਂਤਰਾਂ ਦੀ ਪਿਆਸਾ ਮਿਟ ਜਾਵੇਗੀ।
ਮਹਾਰਾਜ ਕਹਿੰਦੇ ਹੁਣ ਉਹ ਅੰਦਰ ਦੀ ਪਿਆਸ ਮਿਟੇ ਕਿਵੇਂ? ਅੰਤਰ ਗੁਰ ਆਰਾਧਨਾ ਜੀਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖੁਣਾ ਸ਼ਰਵਣੀ ਸੁਨਣਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਏ ਠਾਉ। ਮਹਾਰਾਜ ਕਹਿੰਦੇ ਫਿਰ ਜਗ੍ਹਾ ਮਿਲੇਗੀ, ਆਨੰਦਿਤ ਹੋਵੇਗਾ। ਜਦੋਂ ਅੰਦਰ ਪਿਆਸ ਨੂੰ ਮਿਟਾਉਣ ਵਾਸਤੇ ਪ੍ਰਯਾਸ ਕੀਤਾ, ਯਤਨ ਕੀਤਾ। ਪਿਆਸ ਲੱਗੀ ਹੋਵੇ ਨਾ, ਪੰਛੀ ਵੀ ਪਾਣੀ ਦੀ ਪੜਤਾਲ ਵਾਸਤੇ ਚੱਲ ਪੈਂਦੇ ਨੇ, ਪਾਣੀ ਲੱਭਣ ਵਾਸਤੇ ਚੱਲ ਪੈਂਦੇ ਨੇ, ਤੁਰੇ ਜਾਂਦੇ ਨੇ, ਦੌੜਦੇ ਨੇ। ਤੇ ਹਿਰਨ ਮਿਰਗ ਜਿਹੜਾ ਹੈ ਉਹ ਪਾਣੀ ਨੂੰ ਦੇਖ ਕਰਕੇ ਤਪਦੇ ਹੋਏ ਰੇਤਾ ਨੂੰ ਤੱਕਦਾ ਹੈ। ਦੂਰੋਂ ਉਹ ਗਰਮੀ ਦੇ ਰੁੱਤੇ ਤਪਦਾ ਹੋਇਆ ਰੇਤਾ ਪਾਣੀ ਭਾਸਣ ਲੱਗ ਜਾਂਦਾ ਹੈ ਤੇ ਪਿਆਸ ਬੁਝਾਉਣ ਵਾਸਤੇ ਦੌੜਦਾ ਹੈ। ਸ਼ਾਇਦ ਉੱਥੇ ਜਾ ਕੇ ਪਿਆਸ ਬੁਝ ਜਾਵੇਗੀ, ਪਾਣੀ ਮਿਲੇਗਾ, ਪਰ ਪਾਣੀ ਮਿਲਦਾ ਨਹੀਂ। ਉਹ ਭਰਮ ਦਾ ਭਰਮ ਪਰ ਦੇ ਵਿੱਚ ਜਿਹੜਾ ਨਾ ਭਟਕਦਾ, ਭਰਮ ਦਾ ਭਰਮ ਭੁਲਾਇਆ, ਭੁੱਲ ਗਿਆ ਔਰ ਉਹਨੂੰ ਪਾਣੀ ਨਹੀਂ ਮਿਲਿਆ। ਤੇ ਜੀਵ ਜਿਹੜਾ ਬਾਹਰੀ ਤੌਰ ਤੇ ਟੱਕਰਾਂ ਮਾਰਦਾ ਫਿਰਦਾ ਹੈ, ਇੱਧਰ ਉੱਧਰ ਸੁੱਖ ਮਿਲੇਗਾ, ਸ਼ਾਂਤੀ ਮਿਲੇਗੀ, ਆਤਮ ਹੁਲਾਰਾ ਮਿਲੇਗਾ, ਐਉਂ ਹੀ ਜ਼ਿੰਦਗੀ ਤੋਂ ਹੱਥ ਧੋ ਬੈਠਦਾ ਹੈ। ਉਹ ਆਨੰਦ, ਉਹ ਖੇੜਾ, ਉਹ ਜੀਵਨ ਨਹੀਂ ਮਿਲਦਾ। ਮਹਾਰਾਜ ਕਹਿੰਦੇ ਜੁੜ ਕੇ ਅੰਦਰ ਨੂੰ ਉਤਰ, ਆਪਣੇ ਅੰਦਰ ਨੂੰ, ਤੈਨੂੰ ਅੰਦਰੋਂ ਜਲ ਮਿਲੇਗਾ, ਅੰਦਰੋਂ ਨਾਮ ਮਿਲੇਗਾ, ਗੁਰੂ ਦਾ ਗਿਆਨ ਮਿਲੇਗਾ। ਗੁਰੂ ਦਾ ਨਾਮ ਜਪ, ਜਿਹੜੀ ਅੰਦਰ ਪਿਆਸ ਉੱਠੀ ਹੈ ਨਾ, ਉਹਨੇ ਬਾਹਰੋਂ ਨਹੀਂ ਖਤਮ ਹੋਣਾ। ਤਨ ਦੀ ਪਿਆਸ ਲੱਗੀ ਏ ਤੇ ਉਹ ਪਾਣੀ ਨਾਲ ਮਿਟੇਗੀ, ਬਾਹਰ ਦੇ ਪਾਣੀ ਨਾਲ। ਮਨ ਦੀ ਪਿਆਸ ਲੱਗੀ ਏ ਤੇ ਉਹ ਪਾਣੀ ਨਾਲ ਕਤਈ ਨਹੀਂ ਮਿਟੇਗੀ, ਉਹ ਬਾਣੀ ਨਾਲ ਮਿਟੇਗੀ। ਤਾਂ ਹੀ ਮਹਾਰਾਜ ਕਹਿੰਦੇ ਜਿਹੜੀ ਪਿਆਸ ਉੱਠੀ ਉਹਨੂੰ ਸਾਹਿਬ ਕਹਿੰਦੇ ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨ ਉਤਰੈ ਸਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਹੇ ਪ੍ਰਭੂ, ਤੇਰੇ ਦੀਦਾਰ ਕੀਤੇ ਤੋਂ ਬਗੈਰ ਟਿਕਦਾ ਨਹੀਂ।
ਲੋਚਾ ਵੱਧਦੀ ਜਾਂਦੀ ਏ, ਅੰਦਰ ਪਿਆਸ ਵੱਧਦੀ ਜਾਂਦੀ ਏ। ਮਹਾਰਾਜ ਪਿਆਸ ਮਿਟਦੀ ਨਹੀਂ। ਅੰਤਰ ਪਿਆਸ ਹਰ ਨਾਮ ਕੀ, ਗੁਰ ਤੁਸ ਮਿਲਾਵੈ ਸੋਏ। ਅੰਦਰ ਪਿਆਸ ਨਾਮ ਦੀ ਏ, ਅੰਦਰ ਪਿਆਸ ਬਾਣੀ ਦੀ ਏ। ਲੱਭਦਾ ਪਾਣੀ ਫਿਰਦਾ, ਪਾਣੀ ਲੱਭਦਾ ਫਿਰਦਾ, ਉੱਥੋਂ ਜਾ ਕੇ ਸ਼ਾਂਤੀ ਮਿਲੇਗੀ। ਬਾਣੀ ਵਰਗੀ ਪਾਣੀ ਸ਼ਾਂਤੀ ਨਹੀਂ ਦੇ ਸਕਦਾ। ਪਾਣੀ ਉਦੋਂ ਅੰਮ੍ਰਿਤ ਬਣੇਗਾ ਜਦੋਂ ਬਾਣੀ ਪੜ੍ਹੀ ਜਾਏਗੀ, ਬਾਣੀ ਗੁਰੂ ਹਜ਼ੂਰ ਪੜ੍ਹੀ ਜਾਏਗੀ, ਗੁਰੂ ਹਜ਼ੂਰ ਅਰਜ਼ੋਈ ਹੋਏਗੀ। ਪੰਜ ਗੁਰਸਿੱਖ ਤਿਆਰ ਬਰ ਤਿਆਰ ਗੁਰੂ ਕੇ ਪਿਆਰੇ ਮਰਜ਼ਾਦਾ ਵਿੱਚ ਬੈਠ ਕੇ ਗੁਰੂ ਦੇ ਸਨਮੁਖ ਹੋ ਕੇ ਉਹਦੇ ਤੇ ਬਾਣੀ ਪੜ੍ਹਨਗੇ, ਪਾਣੀ ਅੰਮ੍ਰਿਤ ਤਾਂ ਬਣੇਗਾ। ਤੇਰਾ ਜੀਵਨ ਵੀ ਜੀਵਨ ਅੰਮ੍ਰਿਤਮਈ ਤਾਂ ਬਣੇਗਾ ਜਦੋਂ ਗੁਰੂ ਦੇ ਸਨਮੁਖ ਹੋ ਕੇ ਬਾਣੀ ਪੜ੍ਹੀ, ਸਾਹਮਣੇ ਗੁਰੂ ਨੂੰ ਰੱਖ ਕੇ, ਹੋਰ ਵਿਚਾਰ ਨਹੀਂ, ਔਰ ਅੰਮ੍ਰਿਤ ਦਾ ਕੁੰਡ ਅੰਦਰ ਬਣ ਜਾਏਗਾ। ਜਦੋਂ ਅੰਦਰੋਂ ਪਿਆਸ ਮਿਟਾਉਣ ਦਾ ਯਤਨ ਕੀਤਾ, ਮਹਾਰਾਜ ਸਾਹਿਬ ਮਿਹਰ ਕਰਦੇ, ਦਰਸ਼ਨ ਪਿਆਸੀ ਦਿਨ ਸੋ ਰਾਤ, ਰਾਤ ਬਾ ਦਿਨੇ ਤੇਰੇ ਦਰਸ਼ਨਾਂ ਦੀ ਪਿਆਸ ਲੱਗੀ ਆ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹੁ ਨਾਮ ਕਰ ਆਪਣੇ ਚੇਰੇ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨੇ ਵਿਰਲੇ ਜਾਤੇ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਵਲ ਵਸੈ ਮੇਰੇ ਚੀਤਾ। ਨਾਨਕ ਏਕ ਕਰੇ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਮਹਾਰਾਜ ਵਿਸਰਨਾ ਔਰ ਅੰਦਰ ਦੀ ਪਿਆਸ ਬੁਝੇ ਦਿਨ ਬਾ ਰਾਤ, ਦਰਸ਼ਨ ਪਿਆਸੀ ਦਿਨ ਸੋ ਰਾਤ। ਚਿਤਵਉ ਅਨਦਿਨ ਨੀਤ, ਰੋਜ਼ ਰਾਤ ਬਾ ਦਿਨੇ ਚਿਤਵੋਂ ਚਿੰਤਨ ਕਰਨਾ, ਸਿਮਰਨ ਕਰਨਾ, ਚੇਤੇ ਕਰਨਾ, ਯਾਦ ਕਰਨਾ ਬਾਰ-ਬਾਰ। ਜਿਵੇਂ ਪਿਆਸ ਲੱਗੀ ਹੋਵੇ, ਬਹੁਤ ਜ਼ਿਆਦਾ ਪਿਆਸ ਲੱਗੀ ਹੋਵੇ, ਇੱਕ ਦਿਨ ਦੀ ਲੱਗੀ ਹੋਵੇ ਪਿਆਸ, ਦੋ ਦਿਨਾਂ ਦੀ ਪਿਆਸ ਹੋਵੇ, ਉਹ ਕਿੰਨੀ ਸ਼ੀਘਰਤਾ ਨਾਲ ਪਾਣੀ ਵੱਲ ਨੂੰ ਦੌੜੇਗਾ। ਜਿਹਨੂੰ ਹਫ਼ਤੇ ਦੀ ਪਿਆਸ ਲੱਗੀ ਹੋਵੇ, ਹਫ਼ਤਾ ਹੋ ਗਿਆ ਪਾਣੀ ਨਹੀਂ ਪੀਤਾ, ਉਹ ਕਿੰਨਾ ਤੇਜ਼ੀ ਨਾਲ ਪਾਣੀ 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 ਪੁਕਾਰੇਗਾ, ਮਰਦਾ ਜਾਵੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇੱਥੋਂ ਤੱਕ ਮਰ ਵੀ ਜਾਏਗਾ ਪਿਆਸ ਦੇ ਨਾਲ।
ਪਾਣੀ ਦੀ ਤੜਫ ਨਾਲ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਿਆਸਾ ਪਾਣੀ ਪਾਣੀ ਕਰਦਾ ਹੈ, ਜਿਵੇਂ ਪਾਣੀ ਨੂੰ ਚਿਤਵਦਾ ਹੈ। ਤੇਰੇ ਅੰਦਰ ਗੁਰੂ ਦੀ ਪਿਆਸ ਨਹੀਂ ਲੱਗੀ, ਨਾਮ ਦੀ ਪਿਆਸ ਨਹੀਂ ਲੱਗੀ, ਨਹੀਂ ਤਾਂ ਤੁਰਦਾ ਫਿਰਦਾ ਬਾਣੀ ਬਾਣੀ ਕਰੇ, ਵਾਹਿਗੁਰੂ ਵਾਹਿਗੁਰੂ ਕਰੇ, ਤੇਰੇ ਅੰਦਰ ਪਿਆਸ ਨਹੀਂ ਲੱਗੀ। ਮਨ ਨੂੰ ਸ਼ਾਂਤ ਕਰਨ ਦਾ, ਮਨ ਦੀ ਤਪਸ਼ ਮਿਟਾਉਣ ਦਾ ਤੂੰ ਯਤਨ ਹੀ ਨਹੀਂ ਕੀਤਾ ਕਿ ਮਿਟੂ ਕਿਵੇਂ। ਮਹਾਰਾਜ ਕਹਿੰਦੇ ਇਹ ਜੀਵ ਤਪਦਾ ਹੈ, ਸੜਦਾ ਹੈ, ਬਲਦਾ ਹੈ। ਅੰਦਰ ਬਾਣੀ ਉਤਰੇ, ਤਨ ਦੀ ਪਿਆਸ ਪਾਣੀ ਬੁਝਾਏਗਾ, ਮਨ ਦੀ ਪਿਆਸ ਬਾਣੀ ਬੁਝਾਏਗੀ। ਅਨ ਦਿਨ ਨੀਤ ਰਾਤ ਬਾ ਦਿਨੇ ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਗਾਰ ਦਾ। ਜਾਂ ਮਹਾਰਾਜ ਐਵੇਂ ਵੀ ਕਹਿੰਦੇ ਆ, ਸਾਸ ਸਾਸ ਸਿਮਰਹੁ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਸ ਅਨਿਤ ਤਿਆਗੋ ਤਰੰਗ, ਹੋਰ ਤਰੰਗਾਂ, ਹੋਰ ਖਿਆਲਾਤ, ਜਿਹੜੀਆਂ ਇੱਛਾਵਾਂ ਉਤਪੰਨ ਹੁੰਦੀਆਂ ਉਹਨਾਂ ਨੂੰ ਤਿਆਗੋ। ਆਸ ਅਨਿਤ ਤਿਆਗੋ ਤਰੰਗ, ਸੰਤ ਜਨਾਂ ਕੀ ਧੂਰ ਮਨ ਮੰਗ। ਮਨ ਕਰਕੇ ਮੰਗ ਪ੍ਰਭੂ ਤੋਂ। ਮਹਾਰਾਜ ਕਹਿੰਦੇ ਜਿਵੇਂ ਪਾਣੀ ਦੀ ਪੜਚੋਲ ਕਰਨਾ ਹੈ, ਪਿਆਸਾ ਹੈ ਦੋ ਦਿਨ ਤੋਂ, ਸੌ ਬੰਦੇ ਵਿੱਚ ਵੀ ਪਾਣੀ ਪਾਣੀ ਕਰੇਗਾ। ਉਹ ਪਿਆ ਤਨ ਦੀ ਪਿਆਸ ਦਾ ਪਤਾ ਲੱਗ ਗਿਆ, ਦੋ ਦਿਨ ਤੋਂ ਇੱਕ ਦਿਨ ਤੋਂ ਪਾਣੀ ਨਹੀਂ ਮਿਲਿਆ, ਤੜਫਦਾ ਫਿਰਦਾ, ਲੱਭਦਾ ਫਿਰਦਾ, ਪਾਣੀ ਪਾਣੀ ਕਰਦਾ। ਉਹ ਤੂੰ ਜਨਮਾਂ ਜਨਮਾਂਤਰਾਂ ਤੋਂ ਪਿਆਸਾ ਹੈ, ਬਾਣੀ ਬਾਣੀ ਕਿਉਂ ਨਹੀਂ ਕਰਦਾ? ਤੈਨੂੰ ਉਹਦਾ ਪਤਾ ਨਹੀਂ ਲੱਗਾ, ਅੰਦਰ ਪਿਆਸ ਨਹੀਂ ਬਾਣੀ ਦੀ। ਮਹਾਰਾਜ ਕਹਿੰਦੇ ਅੰਤਰ ਪਿਆਸ ਉੱਠੀ, ਇਹ ਅਜੇ ਉੱਠੀ ਨਹੀਂ। ਗੁਰੂ ਕਹਿੰਦੇ ਨੇ ਮੇਰੇ ਅੰਦਰ ਉੱਠੀ ਤੇ ਗੁਰੂ ਅਮਰਦਾਸ ਸਾਹਿਬ ਦੀ ਸ਼ਰਨ ਗ੍ਰਹਿਣ ਕੀਤੀ। ਤੇ ਫਿਰ ਕੀ ਗੁਰੂ ਰਾਮਦਾਸ ਗੁਰੂ ਅਮਰਦਾਸ ਮਹਾਰਾਜ ਨੂੰ ਛੱਡ ਕੇ ਚਲੇ ਗਏ? ਸੇਵਾ ਸਿਮਰਨ ਬਚਨਾਂ ਨੂੰ ਕਮਾਇਆ। ਤੇ ਜਿਹੜੇ ਭਾਈ ਜੇਠੇ ਦਾ ਗੁਰੂ ਰਾਮਦਾਸ ਸਾਹਿਬ ਦਾ ਕੋਈ ਮਾਂ, ਕੋਈ ਬਾਪ, ਕੋਈ ਥਾਂ, ਕੋਈ ਰਿਸ਼ਤੇਦਾਰ ਨਹੀਂ ਸੀ ਨਾ, ਗੁਰੂ ਰਾਮਦਾਸ ਸਾਹਿਬ ਦਾ ਨਾਂ ਲੈ ਕੇ ਲੋਕਾਂ ਨੂੰ ਸ਼ਾਂਤੀ ਮਿਲਣ ਲੱਗ ਪਈ। ਸਿੱਖਾ ਤੇਰੇ ਅੰਦਰ ਬਾਣੀ ਦੀ ਪਿਆਸ ਉੱਠੇ, ਤੇ ਤੇਰਾ ਨਾਮ ਸੁਣ ਕੇ ਲੋਕਾਂ ਨੂੰ ਟਿਕਾਊ ਆਵੇ, ਖੰਡਾਓ ਵੱਲ ਨਾ ਬਿਰਤੀ ਜਾਏ। ਮਹਾਰਾਜ ਕਹਿੰਦੇ ਰਾਤ ਬਾ ਦਿਨੇ ਚਿਤਵਾ ਆਨੰਦਿਨ ਨੀਤ, ਰਾਤ ਬਾ ਦਿਨੇ ਚਿਤਵ, ਤੇਰੇ ਅੰਦਰ ਪਾਣੀ ਦੀ ਤਰ੍ਹਾਂ ਬਾਣੀ ਦੀ ਪਿਆਸ ਹੋਵੇ, ਭਾਵੇਂ ਸੌ ਬੰਦੇ ਵਿੱਚ ਫਿਰਦਾ ਹੋਵੇ, ਪਿਆਸ ਪਾਣੀ ਦੀ ਹੋਵੇ, ਉਹਨੂੰ ਢੋਲ ਢਮੱਕੇ, ਨੱਚ ਨਾਚ, ਰਾਗ ਮੰਚ, ਰੰਗ ਮੰਚ ਸੰਸਾਰ ਦੇ ਉਧਰ ਨੂੰ ਆਕਰਸ਼ਿਤ ਨਹੀਂ ਕਰਦੇ। ਉਹਨਾਂ ਸਭਨਾਂ ਨੂੰ ਛੱਡ ਕੇ ਤੇ ਭੱਜ ਕੇ ਕਿੱਥੇ ਜਾਵੇਗਾ? ਜਿੱਥੇ ਪਾਣੀ ਮਿਲੇ, ਪਾਣੀ ਮਿਲੇ।